ਫੇਸਬੁੱਕ ਦੇ ਉੱਪਰ ਗੁਲਜ਼ਾਰ ਸਿੰਘ ਜੀ ਦੇ ਵੱਲੋਂ ਅੱਜ ਦਾ ਇਹ ਸਵਾਲ ਪੁੱਛਿਆ ਗਿਆ ਕਿ ਬ੍ਰਹਮ ਕਵਚ ਦਾ ਪਾਠ ਜਿਹੜਾ ਉਹ ਦਸ਼ਮ ਗ੍ਰੰਥ ਦੀ ਬਾਣੀ ਵਿੱਚ ਕਿੰਨੇ ਅੰਗ ਤੇ ਆਉਂਦਾ। ਸੋ ਮੈਂ ਬੇਨਤੀ ਕਰਾਂਗਾ, ਅਕਸਰ ਹੀ ਪਿਆਰਿਓ ਸੰਗਤਾਂ ਨੂੰ ਇਹ ਗਲਤਫਹਿਮੀ ਹੋ ਜਾਂਦੀ ਹੈ ਕਿ ਬ੍ਰਹਮ ਕਵਚ ਦਾ ਪਾਠ ਦਸਮ ਗ੍ਰੰਥ ਦੀ ਬਾਣੀ ਦਾ ਹਿੱਸਾ ਹੈ, ਪਰ ਪਿਆਰਿਓ ਜਿਹੜੀਆਂ ਮਿਆਰੀ ਬੀੜਾਂ ਹਨ ਜਿਵੇਂ ਦਸਮ ਗ੍ਰੰਥ ਜਾਂ ਸਰਬਲੋਹ ਗ੍ਰੰਥ, ਇਹਨਾਂ ਦੇ ਵਿੱਚ ਬ੍ਰਹਮ ਕਵਚ ਨਾਮ ਦਾ ਕੋਈ ਪਾਠ ਨਹੀਂ ਜੇ ਮਿਲਦਾ ਪਿਆਰਿਓ। ਬਾਕੀ ਰਹੀ ਗੱਲ ਜਿਵੇਂ ਚੰਡੀ ਚਰਿੱਤਰ ਜਿਹੜਾ, ਉਹਦੇ ਵਿੱਚ ਥੋੜ੍ਹਾ ਜਿਹਾ ਬ੍ਰਹਮ ਕਵਚ ਦਾ ਉਲੇਖ ਜ਼ਰੂਰ ਮਿਲ ਜਾਂਦਾ, ਪਰ ਪੂਰੀ ਬਾਣੀ ਨਹੀਂ ਮਿਲਦੀ ਪਿਆਰਿਓ। ਬਾਕੀ ਇਹ ਕਿੱਥੋਂ ਆਇਆ ਸਾਧ ਸੰਗਤ ਜੀ? ਜਿਵੇਂ ਸੰਪਰਦਾਇ ਪਰੰਪਰਾਵਾਂ ਨੇ ਜਿਹੜੀਆਂ, ਉੱਥੋਂ ਇਹ ਪਾਠ ਆਇਆ। ਖਾਸ ਕਰ ਨਿਹੰਗ ਸਿੰਘ ਸੰਪਰਦਾ ਜਿਹੜੀ ਹੈ ਉਹ ਜਾਂ ਹੋਰ ਕੁਝ ਅਖਾੜੇ ਜਿਹੜੇ, ਉਹ ਜ਼ਰੂਰ ਇਸ ਬਾਣੀ ਦਾ ਪਾਠ ਕਰਦੇ ਨੇ। ਤੇ ਸੋਸ਼ਲ ਮੀਡੀਆ ਜਾਂ ਗੁਟਕਿਆਂ ਦੇ ਵਿੱਚ ਜਿਹੜਾ ਤੁਹਾਨੂੰ ਪਾਠ ਮਿਲਦਾ, ਇਹ ਸਿਰਫ ਤੇ ਸਿਰਫ ਸੰਪਰਦਾਵਾਂ ਦੇ ਵੱਲੋਂ ਆਇਆ। ਬਾਕੀ ਇੰਨੀ ਕੁ ਜਾਣਕਾਰੀ ਪ੍ਰਾਪਤ ਹੋਈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਜਾਣਕਾਰੀ ਪਸੰਦ ਆਈ ਹੋਵੇ ਤਾਂ ਪਿਆਰਿਓ ਇਹਨੂੰ ਗਾਂਹ ਸੰਗਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਜੇਕਰ ਕੋਈ ਮਹਾਂਪੁਰਖ ਮੇਰੀ ਇਹ ਵੀਡੀਓ ਦੇਖ ਰਹੇ ਨੇ ਜਾਂ ਵਿਦਵਾਨ ਵੇਖ ਰਹੇ ਨੇ ਤੇ ਕੋਈ ਮੇਰੇ ਕੋਲੋਂ ਅੱਖਰ ਬੋਲਦਿਆਂ ਕਮੀ ਰਹਿ ਜਾਵੇ ਤਾਂ ਤੁਸੀਂ ਮਾਫ ਕਰ ਦੇਣਾ। ਮੇਰਾ ਮੰਤਵ ਸਿਰਫ ਇੰਨਾ ਹੀ ਹੈ ਕਿ ਸੰਗਤਾਂ ਦੇ ਨਾਲ ਸਹੀ ਜਾਣਕਾਰੀ ਸਾਂਝੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।